ਵਧੀਆ ਵਾ, ਇੱਥੋਂ ਤੁਸੀਂ ਵੇਖੋਗੇ ਵੀ ਕਿਉਂ ਜੋ ਇਹ ਤਾਂ ਇਹਨਾਂ ਨੇ ਐਡਾ ਵੱਡਾ ਕੰਮ ਕੀਤਾ ਹੋਇਆ, ਉਸ ਨੂੰ ਸਲਾਮਾਂ ਹੋ ਰਹੀਆਂ।
ਕਿੰਨਾ ਨੇ?
ਇਹਦਾ ਬੇਅੰਤ ਸਿੰਘ ਹੋਣਾ ਨੇ, ਇਸ ਸਰਬਜੀਤ ਦੇ ਪਿਓ ਨੇ ਜਿਹੜਾ ਕੰਮ ਕੀਤਾ।
ਅੱਛਾ।
ਉਸ ਨੂੰ ਵੋਟ ਉਸ ਨੂੰ ਪੈਣੀ ਹੈ। ਨਵਾਂ ਕੰਮ ਤਾਂ ਜਦੋਂ ਕਰੂਗਾ ਵੇਖੀ ਜਾਸੀ। ਪਰ ਉਸ ਦੇ ਵਾਸਤੇ ਅਸੀਂ ਉਸ ਵਾਸਤੇ ਬੈਠੇ ਹਾਂ।
ਅੱਛਾ।
ਤੇ ਸਾਰਾ ਪਿੰਡ ਵੀ ਸਾਡਾ ਆ ਰਿਹਾ ਇਸੇ ਵਾਸਤੇ ਕਿ ਬਹੁਤ ਵੱਡੀ ਕੁਰਬਾਨੀ ਕੀਤੀ ਵੀ ਆ, ਉਸ ਨੂੰ ਸਲਾਮਾਂ ਕਰਦੇ ਆ ਅਸੀਂ।
ਅੱਛਾ।
ਹਾਂ, ਸਾਡੇ ਸਿਰ ਤੇ ਪੱਗ ਰੱਖਤੀ, ਡਿੱਗ ਪਈ ਸੀ।
ਤੁਹਾਡੇ ਤਾਂ ਕਲਾਕਾਰ ਖੜੇ ਕਰਤੇ ਇੱਧਰ, ਉਹ ਨਹੀਂ ਚੰਗੇ ਲੱਗਦੇ?
ਔਰ ਮੈਨੂੰ ਨਹੀਂ, ਉਹ ਕਲਾਕਾਰ ਉਹਨਾਂ ਨੂੰ ਜਦੋਂ ਕੋਈ ਨਹੀਂ ਸੀ ਹੁੰਦਾ, ਉਹ ਉਹਨਾਂ ਨੂੰ ਖੜੇ ਕਰ ਦਿੰਦੇ ਆ। ਤੇ ਉਹਨਾਂ ਨੂੰ ਵੋਟਾਂ ਕੌਣ ਪਾਉਂਦਾ? ਉਹ ਪਈ ਜਾਂਦਾ, ਉਹ ਕੀ ਫਰੀਦਕੋਟ ਜਿਹੜਾ ਬਰਾਬਰ ਚ ਉੱਠਿਆ ਵਾ, ਉਹਨੂੰ ਵੋਟ ਪੈ ਰਹੀ ਆ। ਤੇ ਉਹ ਛਿੱਤਰ ਕਹਿੰਦਾ ਸਾਨੂੰ, ਕਹਿੰਦਾ ਛਿੱਤਰ।
ਆਖਿਆ ਉਹਨੇ ਆਹੋ।
ਉਹਨੇ ਆਖਿਆ ਛਿੱਤਰ।
2 ਤਰੀਕ ਨੂੰ ਪੈਰਾਂ 'ਚ ਡਿੱਗਣਗੇ ਕਹਿੰਦਾ।
ਹਾਂ, ਡਿੱਗਣਗੇ ਤੇਰੇ ਪੈਰਾਂ 'ਚ। ਇਹ ਕੋਈ ਗੱਲ ਆ? ਖਾਲਸਾ ਵਾ, ਤੇਰੇ ਪੈਰਾਂ 'ਚ ਨਹੀਂ ਡਿੱਗਦਾ ਨਚਾਰ ਦੇ। ਤੂੰ ਨੱਚਣ ਵਾਲਾ ਤੇ ਗਾਉਣ ਵਾਲਾ ਬੰਦਾ ਵਾ, ਤੇ ਸਾਡੇ ਸਿੰਘ ਸਰਦਾਰ ਤੇਰੇ ਪੈਰਾਂ 'ਚ ਡਿੱਗਣਗੇ? ਕਿੱਡੀ ਗਲਤ ਗੱਲ ਕੀਤੀ ਉਸ ਨੇ। ਮੈਂ ਉਸ ਦੇ ਬਹੁਤ ਖਿਲਾਫ ਹਾਂ, ਦੁਨੀਆ ਹੀ ਖਿਲਾਫ ਹੋਊਗੀ ਉਹਦੇ, ਮੈਂ ਇਕੱਲੀ ਨਹੀਂ ਹੋ ਸਕਦੀ। ਵੀ ਉਹਨੇ ਜਿਹੜਾ ਇਹ ਲਫ਼ਜ਼ ਸਾਡੇ ਖਿਲਾਫ ਬੋਲਿਆ, ਸਾਡੀ ਸ਼ਾਨ ਦੇ ਖਿਲਾਫ ਬੋਲਿਆ, ਇਹਦੀ ਸਜ਼ਾ ਮਿਲੂਗੀ ਉਸ ਨੂੰ, ਇਹਦੀ ਸਜ਼ਾ ਮਿਲੂਗੀ। ਜਿਹੜੀ ਸਿੱਖਾਂ ਦੇ ਖਿਲਾਫ ਤੇ ਸਰਦਾਰਾਂ ਦੇ ਜਿਹੜੇ ਅੰਨਦਾਤੀ, ਉਹਨਾਂ ਦੀ ਖਾਤਰ ਉਹਨੇ ਐਡਾ ਗਲਤ ਛਿੱਤਰ ਆਖਿਆ। ਤੂੰ ਕੌਣ ਆ ਛਿੱਤਰ ਮਾਰਨ ਵਾਲਾ? ਸਾਡੀ ਕੌਮ ਦੇ ਛਿੱਤਰ ਨਹੀਂ ਮਾਰਿਆ ਗਿਆ ਸੀ ਨਾ ਜੀ। ਅਸੀਂ ਇਹ ਤਾਂ ਗੱਲ ਹੀ ਨਹੀਂ ਜਿਹੜੀ ਉਹਨੇ ਕਰਤੀ ਆ। ਉਹਦਾ ਜਵਾਬ ਅਸੀਂ ਵੋਟ ਨਾਲ ਦੇਵਾਂਗੇ, ਉਹਦਾ ਜਵਾਬ ਵੋਟ ਨਾਲ ਦੇਵਾਂਗੇ। ਫਿਰ ਵੇਖਾਂਗੇ ਵੀ ਕਿ ਕੌਣ ਡਿੱਗਦਾ ਪੈਰਾਂ 'ਚ।
ਬੀਬੀ, ਇੰਨਾ ਜਜ਼ਬਾ, ਹੋਰ ਬੀਬੀਆਂ ਵੀ ਪਾਉਣਗੀਆਂ ਵੋਟਾਂ?
ਪਾਉਣਗੇ, ਪਾਉਣ। ਕਿੰਨੇ ਦਿਨ ਅਜੇ ਬਾਕੀ? ਸ਼ੁਕਰ ਆ, ਅੱਜ ਆ ਰਿਹਾ ਇਹ ਵੀਰਾ ਤੇ ਅਸੀਂ ਪਾਵਾਂਗੇ ਵੋਟ। ਸਾਨੂੰ ਪਤਾ ਹੀ ਅੱਜ ਲੱਗਿਆ ਚੋਣ ਨਿਸ਼ਾਨ ਦਾ, ਸਭ ਕਾਸੇ ਦਾ ਸਾਨੂੰ ਅੱਜ।
ਚੋਣ ਨਿਸ਼ਾਨ ਕੀ ਆ?
ਗੰਨਾ।
ਅੱਛਾ, ਲੱਗ ਗਿਆ ਪਤਾ। ਪੂਰਾ ਧਿਆਨ ਦਿੰਦੇ ਹੋ ਬੀਬੀ ਹੈ?
ਪੂਰਾ ਜੀ। ਗੱਲ ਸੁਣੋ, ਇਹ ਬੀਬੀ ਪਹਿਲਾਂ ਬਾਦਲ ਸਾਹਿਬ ਦੇ ਨਾਲ ਰਹੇ ਅਸੀਂ।
ਅੱਛਾ।
ਅਸੀਂ ਕੋਈ 85 ਸਾਲ।
ਕਿੰਨੀ ਉਮਰ ਹੋ ਗਈ ਬੀਬੀ? 85 ਸਾਲ ਵੀ ਉਮਰ ਹੋ ਗਈ।
ਹਾਂਜੀ, 85 ਸਾਲ। ਤੇ ਪਰ ਅੱਜ ਵੀ ਤੁਸੀਂ ਦੇਖੋ ਵੀ ਮੈਨੂੰ ਇੰਨਾ ਗੁੱਸਾ ਹੈ ਜਿਹੜਾ ਉਹਨੇ ਬਿਆਨ ਦਿੱਤਾ ਛਿੱਤਰ ਵਾਲਾ। ਫਿਰ ਮੈਂ ਸਾਰੇ ਤੁਰ ਫਿਰ ਕੇ ਕਹੂੰਗੀ ਬੀਬੀਆਂ ਨੂੰ ਵੀ ਆ ਜਾਓ, ਆ ਜਾਓ, ਆਪਾਂ ਕੀ ਜਵਾਬ ਦੇਣਾ ਉਹਨੂੰ।
ਆ ਖੁੰਡੀ ਫਿਰ ਐ ਚੱਲੂਗੀ?
ਚੱਲੂਗੀ, ਬਿਲਕੁਲ ਚੱਲੂਗੀ।
ਹੰਸਰਾਜ ਤਾਂ ਨਹੀਂ ਆਉਂਦਾ ਫਿਰ ਇੱਧਰ?
ਆ ਗਿਆ।
ਉਹ ਆ ਗਿਆ ਤਾਂ ਵੀ ਮੁੜ ਜੂਗਾ, ਮੁੜ ਜੂਗਾ। ਆ ਗਿਆ ਤਾਂ ਜੱਬ ਕੇ ਇੱਥੋਂ ਬਥੇਰੇ ਆਉਂਦੇ ਹੋਰ।
ਉਹਨੂੰ ਸੱਦੂ ਕੌਣ? ਇਹ ਤਾਂ ਸਾਡਾ ਸੱਦਿਆ ਆ ਰਿਹਾ। ਮੈਂ ਤਾਂ ਹੀ ਸਾਰਿਆਂ ਨੂੰ ਮੂਹਰੇ ਬੈਠੀ।
ਅੱਛਾ।
ਸਾਡਾ ਸੱਦਿਆ ਆ ਰਿਹਾ ਵਾ।
ਸਾਡੇ ਜਵਾਨ ਆ, ਪਤਾ ਕਿੰਨਾ ਜਜ਼ਬਾ ਆ ਸੂਬੇ ਦਾ।
ਇਹ ਅੰਬੋ ਦਾ ਕਿਸਾਨ ਯੂਨੀਅਨ ਨੂੰ ਵੀ ਬਹੁਤ ਮਦਦ ਕਰਦੀ ਹੈ ਜੀ। ਹਾਂ,
ਸਾਬਕਾ ਫੌਜੀਆਂ ਦੀ ਪ੍ਰਧਾਨ ਆ ਮੈਂ। ਆਹ ਵੇ ਸਾਡਾ ਸੂਬੇਦਾਰ ਸਾਹਿਬ ਖੜਾ।
ਅੱਛਾ ਜੀ। ਹਾਂਜੀ ਸੂਬੇਦਾਰ ਸਾਹਿਬ, ਕੀ ਹਾਲ ਵੋਟਾਂ ਦਾ?
ਵਧੀਆ ਜੀ, ਵਧੀਆ, ਠੀਕ ਠਾਕ।
ਕੌਣ ਜਿੱਤ ਰਿਹਾ ਫਿਰ?
ਜੀ, ਖਾਲਸੇ ਜਿਤਾਵਾਂਗੇ ਜੀ।
ਅੱਛਾ।
ਹੋਰ ਕੀ।
ਪੂਰਾ ਮਨ ਬਣਾਇਆ?
ਪੂਰਾ, ਪੂਰਾ, ਪੂਰਾ। ਬਾਕੀ ਇੰਚਾਰਜ ਤਾਂ ਬਹੁਤ ਫਿਰਦੇ ਆ ਇੱਥੇ, ਜਿਹਨੇ ਸਾਰੇ ਪੰਜਾਬ ਇਕੱਠੇ ਕਰਤੇ।
ਅੱਛਾ।
ਪੂਰੇ ਪੰਜਾਬ ਦੇ ਇੱਥੇ ਜਿੰਨੇ ਸੀ ਨਾ ਸਾਰੇ ਭੰਡ, ਸਭ ਪੰਜਾਬ ਇਕੱਠੇ ਕਰਤੇ।
ਹਾਂ, ਅੱਛਾ।
ਔਰ ਉਹ ਵੀ ਪਹਿਲਾਂ ਜਾਅਲੀ SC certificate ਬਣਾਈ ਫਿਰਦੇ ਆ।
ਅੱਛਾ।
ਜਿੱਤਣਗੇ ਲੋਕਾਂ ਨੂੰ ਕੀ ਪਤਾ ਕਰਨਗੇ, ਉਹ ਜਿਹੜਾ ਪਹਿਲਾਂ ਹੀ ਆਪਦਾ ਕਰੀ ਬੈਠੇ ਆ।
ਜਾਅਲੀ ਸਰਟੀਫਿਕੇਟ ਆ।
ਉਹਦਾ ਜੀ ਤਾਂ ਸ਼ਰੇਆਮ ਦਾ ਦੱਸੀ ਸਾਰੇ ਕੋਈ, ਉਹ ਤਾਂ ਬਾਅਦ 'ਚ ਪਤਾ ਲੱਗ ਜੂ, ਇਹੋ ਜਿਹਾ ਕਰਨਗੇ ਤਾਂ ਇਲੈਕਸ਼ਨ ਵੀ ਕਰਨਾ ਹੈ ਵੀ ਕੀ ਹੈ ਕੀ ਨਹੀਂ। ਉਹ ਤਾਂ ਆਪੇ ਇਲੈਕਸ਼ਨ ਕਰਨਗੇ।
ਹਾਂਜੀ ਬਾਪੂ, ਕੀ ਮਾਹੌਲ ਆ?
ਠੀਕ ਹੈ ਜੀ, ਵਧੀਆ, ਬਸ ਧੰਨ ਭਾਗ ਹੈ ਗੁਰੂ ਕਾ ਖਾਲਸਾ, ਜੇ ਆਪਣਾ ਕੋਈ ਅੱਗੇ ਆਵੇ ਤਾਂ ਸ਼ੁਕਰ ਹੈ। ਤੇ ਇਹ ਤਾਂ ਗੁਰੂ ਕੇ ਸਿੱਖੀ ਬਿਨਾਂ ਇਹ ਪੰਜਾਬ ਦਾ ਬਣਨਾ ਹੀ ਕੁਛ ਨਹੀਂ। ਇਹ ਤਾਂ ਹੁਣ ਉੱਥੇ ਪਾਤੀਆਂ ਗੈਸ ਪਾਈਪਾਂ ਪਾਈ ਜਾਂਦੇ ਅੰਮ੍ਰਿਤਸਰ ਦੇ ਲਾਮੀ ਵੀ ਬੰਬ ਵੀ ਨਾ ਚਲਾਉਣਾ ਪਵੇ ਤੇ ਗੈਸ ਹੀ ਪਾੜ ਦਿਆਂਗੇ ਤੇ ਫਿਰ ਉਹ ਅੰਮ੍ਰਿਤਸਰ ਕਿਵੇਂ ਬਚੂਗਾ?
ਚੱਲਦੀ ਪਈ ਸਿਆਸਤ ਉਹਨਾਂ ਦੀ, ਹੈਂ?
ਹਾਂ, ਹਾਂ, ਚੱਲਦੀ ਪਈ ਆ ਜੀ।
ਕਿੱਧਰ ਜਾਣਗੀਆਂ?
ਆਹ ਨਵਾਂ ਮੁੰਡਾ ਹੀ ਪਸੰਦ ਆ ਆਪਣੇ ਤਾਂ।
ਅੱਛਾ।
ਹਾਂ।
ਉਹ ਨਹੀਂ ਪਸੰਦ ਦੂਜੇ?
ਉਹ ਦੂਜਿਆਂ ਨੂੰ ਤਾਂ ਵੇਖ ਲਿਆ, ਹੁਣ ਇਹਨੂੰ ਵੀ ਵੇਖ ਲਈਏ।
ਹੈਂ?
ਇਹਨੂੰ ਵੀ ਵੇਖ ਲਈਏ ਨਵੇਂ ਨੂੰ, ਭਲਾ ਕੀ ਕਰਦਾ।
ਉਹ ਵੀ ਪਹਿਲੀ ਪਹਿਲੀ ਵਾਰ ਭੇਜੇ ਉਹਨਾਂ ਨੇ।
ਭੇਜੇ ਤਾਂ ਹੈਗੇ ਆ, ਠੀਕ ਆ ਤੁਹਾਡੀ ਗੱਲ ਆ, ਪਰ ਉਹ ਵਾਅਦਿਆਂ ਤੇ ਨਹੀਂ ਪੂਰੇ ਉਤਰੇਗੇ।
ਅੱਛਾ।
ਆਹੋ।
ਆਪ ਵਾਲੇ ਨਹੀਂ ਚੰਗੇ?
ਨਹੀਂ ਚੰਗੇ।
ਕਾਂਗਰਸ?
ਨਾ, ਕਾਂਗਰਸ ਚੰਗੀ, ਉਹ ਤਾਂ 60 ਸਾਲ ਕਰ ਲਈ ਉਹਨਾਂ ਨੇ, ਤਾਂ ਹੁਣ ਬਹੁਤ ਚਿਰ ਕਰ ਲਈ, ਹੁਣ ਸਾਰੀ ਉਮਰ ਉਹਨਾਂ ਨੂੰ ਸੁੱਖ ਕਿਹਨਾਂ ਨਹੀਂ ਦਿੱਤੀ ਉਹਨਾਂ ਨੂੰ।
ਤੇ ਬੀਜੇਪੀ?
ਬੀਜੇਪੀ ਦਾ ਤਾਂ ਪਤਾ ਹੀ ਜਿਹੜਾ ਕੋਈ ਕਰੀ ਜਾਂਦੇ ਆਪਣੇ ਨਾਲ।
ਅੱਛਾ।
ਆਹੋ, ਉਹਨਾਂ ਤਾਂ ਭੁੱਖੇ ਮਾਰਤਾ ਆਪਾਂ ਨੂੰ।
ਤੇ ਜਿਹੜੇ ਕਹਿੰਦੇ ਆ ਸਾਡੇ ਕੋਲ ਪੰਥ ਅਕਾਲੀ ਦਲ?
ਅਕਾਲੀ ਦਲ ਵੀ ਬਹੁਤ ਕੁਝ ਬਣਾਇਆ ਉਹਨਾਂ ਨੇ ਵੀ।
ਅੱਛਾ।
ਆਹੋ।
ਨਹੀਂ ਫਿੱਟ ਪੈਂਦੇ?
ਬਸ ਤੁਸੀਂ ਸਮਝ ਲਓ, ਬਹੁਤ ਕੁਝ ਬਣਾ ਲਿਆ ਉਹਨਾਂ ਨੇ।
ਅੱਛਾ।
ਆਹੋ।
ਹੁਣ ਛੱਡ ਦਈਏ ਖਹਿੜਾ ਫਿਰ?
ਛੱਡੋ ਖਹਿੜਾ ਉਹਨਾਂ ਦਾ।
ਅੱਛਾ।
ਆਹੋ।
ਹਾਂਜੀ।
ਵੋਟਾਂ ਜੀ ਸਰਬਜੀਤ ਸਿੰਘ ਨੂੰ ਜਿਤਾਵਾਂਗੇ ਜੀ।
ਅੱਛਾ ਜੀ।
ਹਾਂ, ਰਾਹੁਲ ਗਾਂਧੀ ਦੇ ਜਮਾਂ ਸਾਹਮਣੇ ਕਰਕੇ ਬਹਾਵਾਂਗੇ ਜੀ।
ਅੱਛਾ।
ਹਾਂ, ਉਹਦੇ ਪਿਓ ਨੇ ਬਹੁਤ ਵੱਡੀ ਕੁਰਬਾਨੀ ਹੈ।
ਉਧਰੋਂ?
ਉਹ ਭਾਵੇਂ ਹਰੇ ਕੋਈ ਮਰਜ਼ੀ ਕਰੋ, ਉੱਥੇ ਠੱਲਾਂਗੇ ਜੀ।
ਹਾਂ।
ਦਿੱਲੀ ਚਲ ਜਾ ਕੇ।
ਅੱਛਾ।
ਹਾਂਜੀ, ਚੜ੍ਹਦੀ ਕਲਾ ਕਰ ਦੇਣੀ ਹੈ ਜੀ ਐਤਕੀਂ।
ਅੱਛਾ।
ਹਾਂਜੀ, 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 ਹਾਂਜੀ।
ਸਾਰੇ ਪਾਉਣਗੇ ਵੋਟਾਂ?
ਹਾਂ, ਸਿੱਖ ਕੌਮ ਦਾ ਹੱਕ ਬਣਦਾ ਜੀ।
ਅੱਛਾ।
ਹਾਂ, ਡਿੱਗੀ ਪੱਗ ਸਿਰ ਤੇ ਧਰੀ ਆ ਜੀ।
ਅੱਛਾ।
ਸਿੱਖ ਕੌਮ ਦੀ, ਅਕਾਲ ਤਖਤ ਦਾ ਬਦਲਾ ਲਿਆ ਜੀ। ਹਾਂਜੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਵਾਵਾਂ ਸਰਬਜੀਤ ਦੀ ਉੱਥੇ।
ਅੱਛਾ।
ਹਾਂਜੀ।
ਲਾਜ ਰੱਖਣੀ ਪੱਗ ਦੀ।
ਅੱਛਾ।
ਹਾਂਜੀ। ਤੇ
ਕਿਵੇਂ ਚੰਗੀਆਂ ਵੋਟਾਂ ਲੈ ਜੂ, ਜਿੱਤ ਜੂਗੇ, ਕੀ ਬਣੂਗਾ? ਸੱਚ ਦੱਸਿਓ।
ਮੇਰੇ ਹਿਸਾਬ ਨਾਲ ਇਹ ਪੂਰੀ ਲੀਡ ਨਾਲ ਜਿੱਤਣਗੇ ਜੀ।
ਅੱਛਾ।
ਪਿੰਡਾਂ ਦੇ ਪਿੰਡ ਹੀ ਇੱਕ ਪਾਸੇ ਹੋਈ ਜਾਂਦੇ ਆ ਜੀ।
ਅੱਛਾ।
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਖੇਤੀਬਾੜੀ ਕਰਦੇ ਹਾਂ, ਆਮ ਬੰਦੇ ਆ ਜੀ।
ਹੰਸਰਾਜ ਦਾ ਬਿਆਨ ਸੁਣ ਲਿਆ ਹੋਣਾ ਫਿਰ?
ਹੰਸਰਾਜ ਦਾ ਬਿਆਨ ਨਹੀਂ ਹੈ ਜੀ, ਮੇਰੇ ਕੋਲ ਨਹੀਂ ਵੀ ਪਹੁੰਚਿਆ। ਕੀ ਬਿਆਨ ਦਿੱਤਾ ਜੀ ਉਹਨੇ?
ਕਹਿੰਦੇ 2 ਤਰੀਕ ਨੂੰ ਕਿਸਾਨ ਪੈਰਾਂ 'ਚ ਹੋਣਗੇ, ਹੁਣ ਤਾਂ ਗਲ ਪੈਂਦੇ ਆ।
ਨਹੀਂ, ਵੈਸੇ ਹੰਸਰਾਜ ਨਾਲ ਜੋ ਵੀ ਕਰ ਰਹੇ ਆ, ਮੇਰੇ ਖਿਆਲ ਦੇ ਵਿੱਚ ਭਾਵੇਂ ਆਪਾਂ ਵੀ ਕਿਸਾਨ ਹੈ, ਗਲਤ ਕਰ ਰਹੇ ਆ, ਹਰੇਕ ਨੂੰ ਬੋਲਣ ਦਾ ਹੱਕ ਹੈ, ਹਨਾ, ਕਿਸੇ ਨੂੰ ਵੀ। ਪਰ ਜੇ ਘਿਰਾਓ ਕਰਨਾ ਤਾਂ ਸਾਰਿਆਂ ਦਾ ਕਰਨਾ ਚਾਹੀਦਾ। ਰਵਨੀਤ ਬਿੱਟੂ ਕੀ ਬੀਜੇਪੀ ਦਾ ਨਹੀਂਗਾ?
ਹਨਾ? ਕੈਪਟਨ ਅਮਰਿੰਦਰ ਸਿੰਘ ਬੀਜੇਪੀ ਦਾ ਨਹੀਂ, ਸੁਨੀਲ ਜਾਖੜ ਬੀਜੇਪੀ ਦਾ ਨਹੀਂ, ਇਕੱਲੇ ਹੰਸਰਾਜ ਦੇ ਵਿਰੋਧ ਕਿਉਂ, ਹਨਾ?
ਜਿੱਧਰ ਕਿਸਾਨ ਜਥੇਬੰਦੀਆਂ ਹੋਣੀਆਂ, ਆਪਦੇ ਬੰਦੇ
ਜੇ ਕਿਸੇ ਦਾ ਵੀ ਆ, ਹਰੇਕ ਦਾ ਵਿਰੋਧ ਕਰੋ, ਜਿਹੜਾ ਵੀ ਆ ਕੋਈ ਉਹਦਾ ਵਿਰੋਧ ਕਰੋ, ਹਰੇਕ ਨੂੰ ਸਵਾਲ ਪੁੱਛੋ, ਪਰ ਹਰ ਇੱਕ ਨੂੰ ਬੋਲਣ ਦਾ ਵੀ ਹੱਕ ਹੈ, ਕੋਈ ਵੀ ਆ। ਤੇ ਪਰ ਜਿਹੜੀ ਉਹਨਾਂ ਦੀ ਉਹ ਧਮਕੀ ਆ ਵੀ ਉਹ ਉਹਨਾਂ ਨੂੰ ਵੀ ਨਹੀਂ ਦੇਣੀ ਚਾਹੀਦੀ, ਉਹਨਾਂ ਦੀ ਵੀ ਗਲਤ ਆ। ਦੋ ਬਿਆਨ ਜਿਹੜੇ ਹੰਸਰਾਜ ਦੇ ਆ, ਮੈਨੂੰ ਬਿਲਕੁਲ ਵੀ ਨਹੀਂ ਵਧੀਆ ਲੱਗੇ। ਜਿਹੜਾ ਪਹਿਲਾਂ ਉਹਨਾਂ ਤੋਂ ਪਹਿਲਾਂ ਇੱਕ ਤਾਂ ਬੋਲਿਆ ਸੀ ਨਾ, ਯਾਰ ਮੈਂ ਤੈਨੂੰ ਸਟਾਂਪ ਤੇ ਲਿਖ ਕੇ ਦਿੱਤਾ ਸੀਗਾ ਇਦਾਂ ਦੇ, ਹਨਾ, ਉਹ ਰੁੱਖਾ ਬੋਲ ਰਹੇ ਸੀ। ਉਹ ਜੋ ਕੁਛ ਹੈ ਉਹ ਗਲਤ ਹੈ, ਪਰ ਜੋ ਕੁਛ ਆਪਣੇ ਬੰਦੇ ਕਰੇ ਉਹ ਵੀ ਮੈਨੂੰ ਗਲਤ ਲੱਗ ਰਿਹਾ।
ਸਰਦਾਰ ਸਰਬਜੀਤ ਸਿੰਘ ਨੂੰ ਪਾਉਣੀਆਂ ਜੀ। ਕਾਰਨ? ਕਾਰਨ ਜੀ, ਜਦੋਂ ਆਪਣੀ ਕੌਮ ਦੇ ਬੰਦਿਆਂ ਨੂੰ ਆਪਾਂ ਹਰਾ ਕੇ ਤੋਰ ਦਿੰਦੇ ਆ, ਉਹ ਘਰੇ ਬਹਿ ਜਾਂਦੇ ਆ, ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰੀ ਜਾਂਦੀ ਹੈ। ਇਹ ਤਾਂ ਮੈਂ ਹਰੇਕ ਵੋਟਰ ਨੂੰ ਕਹਣਾ ਵੀ ਆਪਣੇ ਬੰਦਿਆਂ ਨੂੰ ਜਿਤਾਓ ਜਿਹੜੇ ਆਨੇ ਕੱਢਦੇ ਉਹਨਾਂ ਨੂੰ। ਮੇਰਾ ਬਾਪੂ 1999 ਦੇ ਵਿੱਚ ਜਗਦੇਵ ਸਿੰਘ ਖੁੱਡੀਆਂ ਦੇ ਨਾਲ ਸੀ। ਉਦੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਦਾ ਘੱਟ ਸੀ ਟਾਈਮ ਤੇ ਉਨੀ ਲਹਿਰ ਨਹੀਂ ਚੱਲੀ। ਇੱਕ ਟਾਈਮ 10 ਵੋਟਾਂ ਵੀ ਪਿੰਡ 'ਚੋਂ ਪਈਆਂ, ਦਰੀ ਵਿਛਾਉਂਦੇ ਰਹੇ ਅਸੀਂ। ਪਰ ਆ ਸੋਸ਼ਲ ਮੀਡੀਆ ਨੇ ਬਹੁਤ ਕੰਮ ਚੰਗਾ ਕਰਤਾ, ਲੋਕ ਜਾਗਰੂਕ ਹੋ ਗਏ। ਧੰਨਵਾਦ ਜੀ।
ਹਾਂਜੀ।
ਹਾਂਜੀ, ਖਾਲਸਾ ਨੂੰ ਜਿਤਾਵਾਂਗੇ।
ਅੱਛਾ ਜੀ, ਜਾਣਦੇ ਹੋ ਕੁਰਬਾਨੀ ਬਾਰੇ?
ਹਾਂਜੀ।
ਕੀ ਕੁਰਬਾਨੀ ਸੀ?
ਬੇਅੰਤ ਸਿੰਘ ਇੰਦਰਾ ਗਾਂਧੀ ਮਾਰੀ ਸੀ, ਉਹਨਾਂ ਦੇ ਬੇਟੇ ਆ ਜੀ।
ਅੱਛਾ, ਜਾਣਦੇ ਹੋ ਜੀ?
ਹਾਂਜੀ, ਬੇਅੰਤ ਸਿੰਘ ਬਾਈ ਸਰਬਜੀਤ ਨੂੰ ਜੀ ਅਸੀਂ ਤਾਂ 4 ਕੁ ਦਿਨ ਹੀ ਹੋਏ ਸਾਨੂੰ ਤਾਂ ਫੋਲੋ ਕਰਦੇ ਨੂੰ, ਫੇਰ ਹੀ ਅਸੀਂ ਪਿੰਡ 'ਚ ਇਕੱਠ ਕਰਿਆ ਜੀ ਆਪਦਾ।
ਤੁਹਾਨੂੰ ਪਤਾ ਲੱਗਿਆ ਖੜੇ ਆ?
4 ਕੁ ਦਿਨ ਪਹਿਲਾਂ ਹੀ ਪਤਾ ਲੱਗਿਆ ਜੀ ਸਾਨੂੰ ਤਾਂ।
ਅੱਛਾ।
ਹਾਂਜੀ, 4 ਦਿਨਾਂ ਦੇ ਵਿੱਚ ਹੀ ਅਸੀਂ ਸਾਰਾ ਪਿੰਡ ਇਕੱਠਾ ਕਰਿਆ ਤੇ ਇੰਤਜ਼ਾਮ।
ਕਿੰਨੀ ਵੋਟ ਆ ਪਿੰਡ ਦੀ?
ਸਾਡੇ ਪਿੰਡ ਦੀ ਹੈਗੀ ਹੈ ਜੀ 3600 ਵੋਟ ਪੋਲ ਹੁੰਦੀ ਆ, ਉਹ 4200 ਵੋਟ ਆ ਜੀ, 42 4300।
ਅੱਛਾ।
ਹਾਂਜੀ।
ਹਾਂਜੀ।
ਸਰਬਜੀਤ ਸਿੰਘ ਖਾਲਸਾ ਨੂੰ।
ਚਲਾ ਚਲਾ।